ਟੋਲ ਪਲਾਜ਼ਾ ਤੇ ਦੇਣੇ ਪੈਣਗੇ ਵੱਧ ਪੈਸੇ। ਸੋ ਅੱਜ ਤੋਂ ਦੇਸ਼ ਭਰ ਦੇ ਵਿੱਚ ਵੱਧ ਰਹੇ ਨੇ toll rate. National Highway Authority of India ਦਾ ਆਦੇਸ਼। N H A I ਦੇ ਵੱਲੋਂ ਟੋਲ ਰੇਟ ਦੇ ਵਿੱਚ ਦੋ ਤੋਂ ਪੰਜ ਪ੍ਰਤੀਸ਼ਤ ਦਾ ਵਾਧਾ ਕੀਤਾ ਗਿਆ। ਮੰਥਲੀ ਪਾਸ ਦੇ ਵਿੱਚ ਦਸ ਰੁਪਏ ਦਾ ਵਾਧਾ ਕੀਤਾ ਗਿਆ। N H A I ਦੇ ਵੱਲੋਂ ਹਰ ਸਾਲ ਟੋਲ ਫੀਸਾਂ ਦੀ ਕੀਤੀ ਜਾਂਦੀ ਹੈ ਸਮੀਖਿਆ। ਸੋ ਅੱਜ ਤੋਂ ਟੋਲ ਤੇ ਵੱਧ ਪੈਸੇ ਦੇਣੇ ਪੈਣਗੇ। ਸੋ National Highway Authority of India ਦਾ ਇਹ ਆਦੇਸ਼ ਹੈ ਕਿ N H A I ਦੇ ਵੱਲੋਂ ਹੁਣ ਟੋਲ ਰੇਟ ਦੇ ਵਿੱਚ ਦੋ ਤੋਂ ਪੰਜ ਪ੍ਰਤੀਸ਼ਤ ਦਾ ਵਾਧਾ ਜਿਹੜਾ ਕਿ ਕੀਤਾ ਗਿਆ। ਮੰਥਲੀ ਪਾਸ ਦੇ ਵਿੱਚ ਵੀ ਦਸ ਰੁਪਏ ਦਾ ਹੁਣ ਵਾਧਾ ਹੋਵੇਗਾ। ਸੋ ਹਰ ਸਾਲ ਜਿਹੜੀ ਕਿ ਸਮੀਖਿਆ ਕੀਤੀ ਜਾਂਦੀ ਹੈ ਟੋਲ ਰੇਟਾਂ ਦੀ, ਪਰ ਹੁਣ ਇਸ ਸਾਲ ਹੁਣ ਟੋਲ ਪਲਾਜ਼ਿਆਂ ਤੇ ਵਾਧੂ ਪੈਸੇ ਦੇਣੇ ਪੈਣਗੇ। ਟੋਲ ਦੇ ਰੇਟ ਵੱਧ ਰਹੇ ਨੇ ਅੱਜ ਤੋਂ ਪੂਰੇ ਦੇਸ਼ ਭਰ ਦੇ ਵਿੱਚ। ਸੋ National Highway Authority of India ਦਾ ਇਹ ਆਦੇਸ਼ ਕਿ ਅੱਜ ਤੋਂ ਟੋਲ ਰੇਟ ਵਧਾਏ ਜਾ ਰਹੇ ਨੇ। N H A I ਦੇ ਵੱਲੋਂ ਦੋ ਤੋਂ ਪੰਜ ਪ੍ਰਤੀਸ਼ਤ ਦਾ ਇਹ ਵਾਧਾ ਕੀਤਾ ਜਾ ਰਿਹਾ ਹੈ।